ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਆਹ ਹੈਗਾ ਮੇਰਾ ਮਿੱਤਰ ਰੋਸੀ, ਆ ਬਿੰਦਰ। ਇਹਨਾਂ ਨੇ ਵੀਰੇ ਕੀ ਲਾਉਣਾ ਤੁਸੀਂ ਨੇ ਆਹ?
ਸਰਤ ਮੈਚ ਲਾਉਣਾ ਇੱਕ ਓਵਰ ਦਾ।
ਇੱਕ ਓਵਰ ਦਾ?
ਹਾਂ।
ਵੀ ਕਿਵੇਂ ਇਹ ਸਿਸਟਮ ਕੀ ਆ, ਸਾਰਾ ਦੱਸੋ ਯਾਰ।
ਇਹ ਕਹਿੰਦਾ ਮੈਂ ਦੋ ਛੱਕੇ ਮਾਰੂੰ ਤੇਰੇ ਓਵਰ 'ਚ।
ਦੋ ਛੱਕੇ?
ਹਾਂ।
ਠੀਕ ਹੈ, ਕੋਈ ਸ਼ਰਤ ਵਗੈਰਾ?
ਸ਼ਰਤ ਹੈਗੀ ਆ।
ਕਿੰਨੇ ਕਿੰਨੇ ਦੀ?
1000 1000 ਰੁਪਏ ਦੀ।
ਪਹਿਲਾਂ 1000 1000 ਰੁਪਇਆ ਕੱਢੋ।
1000 ਦਵਾਂਗੇ, ਮੈਂ ਗੂਗਲ ਪੇ ਕਰੂੰ।
ਗੂਗਲ ਗਾਗਲ ਪੇ ਨਹੀਂ ਬਈ, 1000 ਰੁਪਇਆ ਕੱਢ।
ਆਪਣਾ ਤਾਂ ਆਹ ਚੱਕ ਬਾਈ।
ਪੈਸੇ ਕੱਢ ਬਈ।
ਯਾਰ ਤੂੰ ਤਾਂ ਜਮੀ ਬੇਗ ਉਹ ਕਰੀ ਫਿਰਦੇ ਹੋ।
ਬੇ ਉਹਦੀ ਨਹੀਂ ਨਾ ਫਿਰ ਤੂੰ ਤਾਂ।
ਐ ਆ ਨਾ, ਫਿਰ ਮੁੱਕਰ ਜਾਏਗਾ, ਉਹਦਾ ਕੀ ਫਾਇਦਾ?
ਆ 1000 ਰੁਪਇਆ ਤੇਰਾ ਆ ਗਿਆ।
ਹੂੰ।
ਤੇ <clears throat> ਪੰਜ ਮੰਨ ਕੇ ਚੱਲ ਬੋਲਾਂ ਪਾਉਣੀ ਨੇ, 6 ਬੋਲਾਂ ਪਾਉਣੀ ਨੇਗੀਆਂ ਤੇ ਦੋ
ਛੇ ਵੀਰੇ, ਛੇ। ਹਾਂ।
ਦੋ ਛੱਕੇ ਬਾਅਦ
ਛੱਕੇ ਲਾਉਣੇ ਨੇ।
ਇਹਨੇ ਦੋ ਸਿੱਕੇ ਲਾਉਣੇ ਨੇ ਬਸ।
ਜੇ ਦੋ ਛੱਕੇ ਨੇ ਨਾ ਲਾਏ ਫੇਰ?
1000 ਮੇਰਾ।
1000 ਇਹਦਾ, 1000 ਦੇ ਦਾਂਗੇ, ਠੀਕ ਹੈ।
ਆਪਾਂ ਫਿਰ ਇਹਨੂੰ 1000 ਦੇ ਦਾਂਗੇ।
ਹਾਂ, ਤੇ 2000 ਮੇਰੇ ਕਨੀ ਆਜੂ।
ਤੇ ਬਾਕੀ ਵੀਰੇ ਮੈਂ ਮਗਰੋਂ ਫੜਨ ਜੇ ਤੇ ਖੜੂੰਗਾ।
ਤੂੰ ਬਾਹਰ ਫੜਨ ਤੇ ਖੜੀ। ਹਾਂ,
ਮੈਂ ਗੱਲ ਸੁਣੋ ਵੀ ਮੈਂ ਬਾਹਲੀ ਤੇਜ਼ ਤੂਜ਼ ਨਾ ਭੈਣੋ ਕਿਤੇ ਹੋਰ ਮੇਰੇ ਅੰਕ ਸੂਤੇ ਥਾਮੇ ਮਾਰੋ।
ਹੌਲੀ ਆਊ ਬਾਲ, ਬਾਹਰ ਡਰਨਾ, ਹੌਲੀ ਆਊ।
ਹੈਂ, ਮੈਂ ਫੇਰ ਖੜੂੰਗਾ। ਤੇ ਚਲੋ ਬਾਈ ਬਸ ਤੁਹਾਨੂੰ 1 ਮਿੰਟ ਦੇ ਵਿੱਚ ਵਿੱਚ ਦਿਖਾਉਣੇ ਆਗੇ ਜੀ, ਤੇ ਇਹ ਤੋਂ ਬਾਅਦ ਕੱਟ ਵੱਜੂਗਾ ਬਈ ਵੀਡੀਓ ਦਾ।
ਆਵੇ।
ਆਉਣ ਦੇ। ਓਏ ਚੱਕ ਏ
ਲੱਗਿਆ ਨੀ ਅੜੀ।
ਲੱਗਿਆ ਨਹੀਂ ਓਏ, ਲੱਗਿਆ ਨਹੀਂ ਹਨਾ? ਲੱਗ ਗਿਆ ਵੀਰੇ, ਸਹੀ ਗੱਲ ਆ, ਲੱਗ ਗਿਆ। ਐ ਹੱਥ ਜਿਹਾ ਮਿਲਾਉਂਦੇ ਨੇ।
ਇਹ
ਇਹ ਲੈ ਬਚ ਗਏ ਓਏ।
ਦੋ ਹੋ ਗਈਆਂ।
ਉਹ ਤੂੰ ਹੋਰ ਬੰਦਾ ਖੜਾ ਹੋ ਯਾਰ ਬਾਈ, ਆ ਜਾ ਤੂੰ, ਆ ਜਾ ਯਾਰ, ਆ ਜਾ ਬਾਈ। ਰੱਖੀ ਨਹੀਂ ਸੀ ਤੁਸੀਂ ਇਹ ਆਪਣੇ ਵਾਲੀ ਆ, ਅੱਛਾ। ਇਹ ਲੈ, ਇਹ ਤਿੰਨ ਚੱਕ ਰਹਿ ਗਿਆ, ਤਿੰਨ ਬਾਲਾਂ ਚੱਕ, ਬਸ ਠੀਕ ਹੈ।
ਤਿੰਨ ਚੱਕਰ ਹੈਗੇ।
ਖੜ ਜਾ, ਕਿੱਥੇ ਫੜਾਏ ਨੇ ਉਹ ਮੈਨੂੰ?
500 ਰੁਪਇਆ ਕੱਢ ਲੈ ਜਾਓ।
ਖੜ ਜਾ ਓਏ, ਜਾਣ ਵਾਲੇ ਨੇ ਉੱਥੇ ਮਨਾਵਾਂਗੇ ਫਿਰ ਹੁਣ ਧਨੌਲੇ ਤੁਹਾਡਾ ਐਡਸੈਂਸ ਅੱਜ। ਹਾਂ ਇਹ ਲੈ, ਉਹ ਜਾਂਦੀ ਐ।
ਉਰਾ।
ਹੁਰਾਂ ਕਿੱਥੇ ਯਾਰ? ਲੱਗ ਗਿਆ ਸਿੱਕਾ, ਲੱਗ ਗਿਆ ਬਾਈ, ਸਿੱਕਾ ਲੱਗ ਗਿਆ ਬਾਈ। ਜਿੱਤ ਗਿਆ ਤੂੰ?
ਹਾਂ ਬਈ, ਜਿੱਤ ਗਿਆ।
ਆ ਜਾ ਉਰੇ, ਆ ਜਾ ਫਿਰ।
ਜਿੱਤ ਗਿਆ।
ਉਰੇ ਤਾਂ ਆ ਜਾ, ਤੇਰਾ ਉਰੇ ਆ ਜਾ ਮੂਰੇ
ਆ ਜਾ ਬਿੰਦਰਾ।
ਬਾਈ। ਐਂ ਜੇ ਕਰਦੇ ਮਾੜਾ ਜਾ ਬਾਈ, ਜਿੱਤ ਗਏ।
ਜਿੱਤ ਗਏ ਬਾਈ ਆਪਾਂ।
ਠੀਕ ਹੈ ਜੀ, ਆ ਚੱਕ ਬਾਈ ਆਪਦਾ ਫੜ।
ਉਹਦੀ ਲਵਾ ਬਾਈ।
ਹੈਂ ਉਹ
ਲਿਆ ਮਿੱਤਰਾ, 1000 ਰੁਪਇਆ ਦੇ।
ਆ ਦੇ ਇਹਨੂੰ ਫੜਾਏ ਪਏ ਨੇ ਬਈ, ਫੜ ਲਾ।
ਮੇਰਾ ਦੇ ਦੇ ਮੈਨੂੰ, ਫੜਾਤੇ ਸੀ ਨਾ।
ਹਾਂ ਹਾਂ, ਕੋਈ ਨਹੀਂ, ਆਉਂਦੇ ਹਫਤੇ ਦੁਬਾਰੇ ਦੇਖਾਂਗੇ।
ਹਾਂ ਲੈ ਬਾਈ
ਕੋਈ ਨਾ, ਅੱਜ ਦਾ ਡੰਗ ਦਾ ਛਾੜ ਤੂੰ ਮੇਰਾ।
ਹਾਂ।
ਹਾਂ ਤੇ ਆ ਤੇਰਾ ਬਾਈ ਉਹ ਜਿਹੜਾ ਤੈਨੂੰ ਦਿੱਤਾ ਸੀ।
ਠੀਕ ਆ ਬਾਈ, 1000 ਰੁਪਏ ਦੀ ਸ਼ਰਤ ਲਾਈ ਸੀ ਬਾਈ ਨੇ, ਆਪਾਂ ਨੂੰ 1000 ਰੁਪਇਆ ਦੇਤਾ।
ਓਕੇ ਬਾਈ, ਠੀਕ ਹੈ, ਫਾਈਨਲ ਹੈ।
ਹਾਂ ਵੀਰੇ, ਠੀਕ ਆ ਜਮਾ।
ਆ ਤੇਰਾ 1000 ਰੁਪਿਆ ਬਾਈ।
ਕੋਈ ਨਹੀਂ, ਦੁਬਾਰੇ ਆਉਂ ਪ੍ਰੈਕਟਿਸ ਕਰਕੇ।
ਠੀਕ ਆ ਵੀਰੇ।
ਓਕੇ ਬਾਈ, ਚਲੋ ਠੀਕ ਆ ਬਾਈ,
ਹਾਂ ਬਾਈ,
ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ।